ਵਾਰਿਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਦੇ ਵੱਲੋਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਦੇ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਆਪਣੀ ਪਾਰਟੀ ਬਣਾਉਣ ਦਾ। ਉੱਥੇ ਹੀ ਜਦ ਮੀਡੀਆ ਦੇ ਨਾਲ ਬੀਜੇਪੀ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਰਾਮ ਰਹੀਮ ਦੀ ਪੈਰੋਲ ਤੇ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ, ਤਾਂ ਉੱਥੇ ਹੀ ਬੀਜੇਪੀ ਅਧਿਕਾਰੀਆਂ ਨੇ ਦੱਸਿਆ ਕਿ ਕਾਨੂੰਨ ਤਹਿਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ। ਤਾਂ ਹਾਲਾਂਕਿ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਆਪਣੀ ਪਾਰਟੀ ਬਣਾਉਣ ਜਾ ਰਿਹਾ ਤਾਂ ਤੁਹਾਡੇ ਉਸ ਤੇ ਕੀ ਵਿਚਾਰ ਨੇ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੋਕਤੰਤਰ ਹੈ, ਲੋਕਤੰਤਰ ਅਧਿਕਾਰ ਹਰ ਕਿਸੇ ਨੂੰ ਦਿੰਦਾ ਹੈ ਕਿ ਕੋਈ ਵੀ ਆਪਣੀ ਪਾਰਟੀ ਬਣਾ ਸਕਦਾ ਹੈ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਉਹ ਤਾਂ ਦੇਖੋ ਜੀ, ਕਾਨੂੰਨ ਮੁਤਾਬਕ ਜਿਹੜਾ ਕਾਨੂੰਨ ਮਿਲਿਆ ਉਹਦੇ ਮੁਤਾਬਕ ਉਹਨਾਂ ਨੂੰ ਮਿਲਦੀ ਆ, ਇਹ ਸਾਰਿਆਂ ਨੂੰ ਮਿਲਦੀ ਆ। ਕੋਈ ਇਹ ਨਹੀਂ ਕਿ ਡੇਰਾ ਸਰਸੇ ਵਾਲਿਆਂ ਨੂੰ ਕੋਈ ਅਲੱਗ ਮਿਲਦੀ ਹੋਵੇ, ਦੂਜੀ ਪਾਰਟੀ ਵਾਲੇ ਤਾਂ ਦੂਸ਼ਣਬਾਜ਼ੀ ਕਰਨੀ ਹੋਈ।
ਪਰ ਐਸਜੀਪੀਸੀ ਕਹਿ ਰਹੀ ਦੂਹਰੇ ਕਾਨੂੰਨ ਆ, ਕਹਿੰਦੇ ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ। ਦੂਸਰੇ ਪਾਸੇ ਡੇਰਾ ਸਰਸਾ ਮੁਖੀ ਨੂੰ ਕਹਿੰਦੇ ਪੈਰੋਲ ਮਿਲ ਜਾਂਦੀ ਹੈ।
ਇਹ ਤਾਂ ਦੇਖੋ ਜੀ, this is the legal thing, ਅਸੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ।
ਢਿੱਲੋਂ ਸਾਹਿਬ, ਜਾਖੜ ਸਾਹਿਬ ਨਜ਼ਰ ਨਹੀਂ ਆ ਰਹੇ ਬਹੁਤ ਮੀਟਿੰਗਾਂ ਦੇ ਵਿੱਚ, ਪਿੱਛੇ ਅਸਤੀਫੇ ਦੀ, ਅੱਜ ਵੀ ਨਹੀਂ ਆਏ ਤੁਹਾਡੇ ਨਾਲ, ਨਾਰਾਜ਼ ਹੋ ਕੇ ਘਰੇ ਬਹਿ ਗਏ ਜਾਂ ਕਿਵੇਂ?
ਅੱਜ ਵੀ ਨਹੀਂ ਆਏ।
ਨਹੀਂ ਨਹੀਂ ਨਹੀਂ, ਕੋਈ ਜਾਖੜ ਸਾਹਿਬ ਕੋਈ ਨਾਰਾਜ਼ ਨਹੀਂ, ਜਾਖੜ ਸਾਹਿਬ ਬਿਲਕੁਲ ਨਾਲ ਆ। ਜਾਖੜ ਸਾਹਿਬ 2 ਦਿਨ ਲਈ ਆਪਦੇ ਨਿੱਜੀ ਕੰਮ ਲਈ ਦਿੱਲੀ ਗਏ ਆ। ਸੋ ਜਾਖੜ ਸਾਹਿਬ ਦਾ ਅਸੀਂ ਕਲੀਅਰ ਕਰਨਾ ਚਾਹੁੰਦੇ ਆ, ਕੋਈ ਨਾਰਾਜ਼ਗੀ ਨਹੀਂ, ਇਹ ਰਾਦਰ ਪ੍ਰੈਸ ਵਾਲੇ ਜ਼ਿਆਦੇ ਉਤਸ਼ਾਹਿਤ ਆ ਗੱਲਬਾਤ ਪੁੱਛਣ ਲਈ।
ਇੱਕ ਅੰਮ੍ਰਿਤਪਾਲ ਵੱਲੋਂ ਵੀ ਚਰਚਾ ਹੈ ਕਿ ਪਾਰਟੀ ਬਣਾਈ ਜਾ ਰਹੀ ਹੈ, ਅੰਮ੍ਰਿਤਪਾਲ ਸਿੰਘ ਖੁਦ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ।
ਹਾਈ ਕੋਰਟ ਦੇ ਵਿੱਚ ਪੀਆਈਐਲ।
ਕੋਈ ਵੀ ਪਾਰਟੀ ਬਣਾ ਸਕਦਾ, ਉਹਨੂੰ ਕੌਣ ਰੋਕ ਸਕਦਾ?
ਉਹਦਾ ਅਧਿਕਾਰ ਆ ਜੀ, ਹਰੇਕ ਨੂੰ ਅਧਿਕਾਰ ਆ, ਕੋਈ ਮਰਜ਼ੀ ਆਪਦੀ ਪਾਰਟੀ ਬਣਾਵੇ। ਆਪਾਂ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਹੈਗੀ ਆ, ਇੱਥੇ ਡੈਮੋਕ੍ਰੇਸੀ ਆ, ਹਰੇਕ ਨੂੰ ਹੱਕ ਆ ਆਪਣੀ ਪਾਰਟੀ ਬਣਾਉਣ ਦਾ।
ਤੁਹਾਡੀ ਹੋਈ ਜਾਖੜ ਸਾਹਿਬ ਨਾਲ ਗੱਲ, ਕੀ ਕੁਝ ਕਹਿ ਰਹੇ?
ਨਾ, ਮੈਂ ਜਾਖੜ ਸਾਹਿਬ ਨਾਲ ਮੇਰੀ ਗੱਲ ਨਹੀਂ ਹੋਈ।
ਸੋਮ ਪ੍ਰਕਾਸ਼ ਜੀ, ਤੁਹਾਡੀ ਗੱਲ ਹੋਈ ਜਾਖੜ ਸਾਹਿਬ ਨਾਲ?
ਮੇਰੀ ਗੱਲ ਹੋਈ ਹੈ ਜੀ, ਉਹ ਕਹਿੰਦੇ ਕੋਈ ਨਿੱਜੀ ਕੰਮ 'ਚ ਬਿਜ਼ੀ ਨੇ, ਜਲਦੀ ਆ ਜਾਣਗੇ ਪੰਜਾਬ 'ਚ। ਜਲਦੀ ਨਹੀਂ, ਕੋਈ ਨਾਰਾਜ਼ਗੀ ਦੀ ਗੱਲ ਨਹੀਂ।
ਕੋਈ ਨਾਰਾਜ਼ਗੀ ਨਹੀਂ? ਇੱਕ ਹਾਈ ਕਮਾਂਡ ਨਾਰਾਜ਼ ਸੀਗਾ ਕਿ ਮੈਂਬਰਸ਼ਿਪ ਕੈਂਪੇਨ ਜਿਹੜੀ ਪਿਛਲੀ ਵਾਰ ਤਕਰੀਬਨ 20 ਲੱਖ ਗਈ ਸੀ, ਇਸ ਵਾਰ 3 ਲੱਖ ਦੇ ਕਰੀਬ ਹੈ।
ਨਹੀਂ, ਮੈਨੂੰ ਜਾਣਕਾਰੀ ਨਹੀਂ, ਹਾਈ ਕਮਾਂਡ ਨਾਰਾਜ਼ ਹੈ, ਤੁਹਾਨੂੰ ਪਤਾ ਹੋਵੇਗਾ।
ਨਹੀਂ, ਮੈਂਬਰਸ਼ਿਪ ਕਾਫੀ ਘੱਟ ਹੋਈ ਹੈ, 3 ਲੱਖ ਦੇ ਕਰੀਬ ਹੋਈ।
ਚਲੋ ਕਰੇ, ਪਾਰਟੀ ਕਰ ਹੀ ਰਹੀ ਹੈ।
ਮੈਂਬਰਸ਼ਿਪ ਬਹੁਤ ਵਧੀਆ ਹੋ ਰਹੀ ਹੈ ਜੀ, ਆਮ ਸੌਰੀ, ਬਹੁਤ ਬਹੁਤ ਵਧੀਆ ਹੋ ਰਹੀ ਹੈ। ਸਿਰਫ ਆਹ ਇਲੈਕਸ਼ਨਾਂ ਦੇ ਪ੍ਰੋਸੈਸ ਨੂੰ ਦੇਖ ਕੇ ਥੋੜ੍ਹੀ ਦੇਰ ਲਈ ਮੈਂਬਰਸ਼ਿਪ ਸਸਪੈਂਡ ਕੀਤੀ ਗਈ ਹੈ, ਪਰ ਲੋਕੀ ਬੜਾ ਉਤਸ਼ਾਹ ਦੇ ਰਹੇ ਆ, ਮੈਂਬਰਸ਼ਿਪ ਸਾਡੀ ਬਹੁਤ ਵਧੀਆ ਹੋ ਰਹੀ ਹੈ।